ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਮਜੀਠੀਆ ਦੀਆਂ ਕਠਿਨਾਈਆਂ ਬਹੁਤ ਜ਼ਿਆਦਾ ਇੱਕ ਵਾਰ ਫਿਰ ਤੋਂ ਜਿਹੜੀਆਂ ਵੱਧ ਗਈਆਂ ਨੇ। ਵਿਜੀਲੈਂਸ ਰੇਡ ਮਾਮਲੇ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਨੇ ਮਜੀਠੀਆ ਤੇ ਉਸਦੇ ਸਮਰਥਕਾਂ ਵਿਰੁੱਧ ਨਵੀਂ ਐਫ ਆਈ ਆਰ ਦਰਜ ਕੀਤੀ ਆ। ਵਿਜੀਲੈਂਸ ਟੀਮ ਵੱਲੋਂ ਕੀਤੀ ਗਈ ਇੱਕ ਰੇਡ ਦੌਰਾਨ ਮਜੀਠੀਆ ਦੇ ਸਮਰਥਕਾਂ ਵੱਲੋਂ ਪੁਲਿਸ ਟੀਮ ਨਾਲ ਜਿਹੜੀ ਹੱਥੋਂ ਪਾਈ ਕੀਤੀ ਗਈ ਆ। ਦਾਅਵਾ ਕੀਤਾ ਜਾ ਰਿਹਾ ਕਿ ਵਿਜੀਲੈਂਸ ਦੀ ਸਰਕਾਰੀ ਕਾਰਵਾਈ ਵਿੱਚ ਰੁਕਾਵਟ ਪਾਈ ਗਈ ਆ। ਤਾਂ ਇਸ ਨੂੰ ਲੈ ਕੇ ਹੁਣ ਅਕਾਲੀ ਦਲ ਦਾ ਤਾਜ਼ਾ ਤਾਜ਼ਾ ਬਿਆਨ ਸਾਹਮਣੇ ਆਇਆ, ਆਓ ਤੁਹਾਨੂੰ ਸੁਣਾ ਦਿੰਨੇ ਆ।
ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗੀ ਹੋਈ ਹੈ, ਉਸ ਸਿਲਸਿਲੇ ਤੁਹਾਡੇ ਨਾਲ ਗੱਲ ਕਰਨੀ ਹੈ। ਤੇ ਇੱਕ ਇਸ ਸਰਕਾਰ ਵਿੱਚ ਜਿਹੜੀ ਇਮਾਨਦਾਰੀ ਦਾ ਨਾਅਰਾ ਦੇ ਕੇ ਆਈ ਸੀਗੀ, ਕਰਪਸ਼ਨ ਕਿਵੇਂ ਹੋ ਰਹੀ ਆ, ਉਹ ਇਸ਼ੂ ਡਾਕਟਰ ਚੀਮਾ ਤੁਹਾਡੇ ਨਾਲ ਡਿਸਕਸ ਕਰਨਗੇ। ਮੈਂ ਇਸ ਗੱਲ ਤੋਂ ਚਿੰਤਤ ਵੀ ਹਾਂ ਇਸ ਕਰਕੇ ਕਿ ਜਦ ਕਾਨੂੰਨ ਦਾ ਰਾਜ ਖਤਮ ਹੋ ਜਾਵੇ ਤੇ ਉਦੋਂ ਫਿਰ ਉਹਦਾ ਰਿਜ਼ਲਟ ਕੀ ਹੁੰਦਾ? ਵਾਇਲੈਂਸ ਹੁੰਦੀ ਹੈ। ਜਦ ਸਟੇਟ ਦੇ ਲੋਕਾਂ ਨੂੰ ਇਹ ਵਿਸ਼ਵਾਸ ਹੋ ਜਾਵੇ ਕਿ ਰੂਲ ਆਫ ਲਾਅ ਨਹੀਂ ਹੈ ਇੱਥੇ, ਜੰਗਲ ਰਾਜ ਹੈ, ਫਿਰ ਉੱਥੇ ਲੋਕ ਇਹ ਚੀਜ਼ ਵਿੱਚ ਪੈ ਜਾਂਦੇ ਆ ਕਿ ਆਪਣਾ ਜਿਹਦਾ ਜੀ ਕਰਦਾ ਜੋ ਕਰਦਾ, ਵਾਇਲੈਂਟ ਮੂਵਮੈਂਟ ਸ਼ੁਰੂ ਹੋ ਜਾਂਦੀਆਂ ਨੇ। ਹੁਣ ਸਰਦਾਰ bikramsinghmajithia ਤੇ ਇੱਕ ਝੂਠਾ ਕੇਸ ਚਟੋਪਾਧਿਆ ਪਾ ਗਿਆ, ਚਾਰ ਸਾਲ ਵਿੱਚ ਕੁਛ ਨਾ ਬਣਿਆ। ਇੱਕ ਇਹਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਅਸੀਂ ਇਹ ਨਸ਼ੇ ਦਾ ਕੇਸ ਪਾਉਣਾ ਕਿ ਅਸੀਂ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਪਾਉਣਾ, ਉਹ ਕੇਸ ਪਾਤਾ। ਤੇ ਜਿਸ ਦਿਨ ਇਹ ਘਰ ਗਏ ਨੇ, without disclosing their identity, without any search warrants, ਇਹਨਾਂ ਨੇ ਮਜੀਠੀਆ ਸਾਹਿਬ ਦੇ ਘਰ ਜਾ ਕੇ ਸਰਚ ਸ਼ੁਰੂ ਕਰ ਦਿੱਤੀ। ਤੇ ਮਜੀਠੀਆ ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਨੇ ਇੱਕੋ ਗੱਲ ਕਹੀ ਕਿ ਤੁਸੀਂ ਸਾਨੂੰ ਆਪਣੀ ਆਇਡੈਂਟੀਟੀ ਤਾਂ ਡਿਸਕਲੋਜ਼ ਕਰੋ, ਤੁਸੀਂ ਪਲੇਨ ਕਲੋਥ 'ਚ ਹੋ। ਤੇ ਜੇ ਅਸੀਂ ਸਟ੍ਰਿਕਟਲੀ ਕਾਨੂੰਨ ਦੇ ਮੁਤਾਬਕ ਜਾਈਏ ਤਾਂ ਜਿਹੜੇ, ਕਿਉਂਕਿ ਮਜੀਠੀਆ ਸਾਹਿਬ ਜ਼ੈਡ ਸਿਕਿਉਰਿਟੀ ਪ੍ਰੋਟੈਕਟੀ ਨੇ, ਉਹਨਾਂ ਦੇ ਘਰ ਜਦ ਐ ਕੋਈ ਓਪਰੇ ਬੰਦੇ ਵਿਦਆਊਟ ਡਿਸਕਲੋਜ਼ਿੰਗ ਆਇਡੈਂਟੀਟੀ ਜਾਂਦੇ ਨੇ, ਉਹ ਕੋਈ ਵੀ ਮਿਸਚੀਵੀਅਸ ਵੀ ਹੋ ਸਕਦਾ ਹੈ, ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਵੀ ਹੋ ਸਕਦਾ ਹੈ। ਤੇ ਉਹਨਾਂ ਦਾ ਇਹ ਪੁੱਛਣਾ ਫਰਜ਼ ਸੀਗਾ ਕਿ ਜੇ ਤੁਸੀਂ ਆਏ ਹੋ ਭਾਈ, ਤੁਸੀਂ ਆਪਣੀ ਆਈਡੀ ਤਾਂ ਦਿਖਾਓ ਕੋਈ, ਸਾਰੇ ਪਲੇਨ ਕਲੋਥ 'ਚੋਂ, none of you is in uniform. ਬਣਦਾ ਤਾਂ ਇਹ ਸੀਗਾ ਕਿ ਕਾਨੂੰਨ ਮੰਗ ਇਹ ਕਰਦਾ ਸੀਗਾ ਕਿ ਉਹਨਾਂ ਤੇ ਕ੍ਰਿਮੀਨਲ ਟ੍ਰੈਸਪਾਸ ਦਾ ਪਰਚਾ ਦਾਖਲ ਹੁੰਦਾ ਹੈ ਪੁਲਿਸ ਵਾਲਿਆਂ ਤੇ, ਜਿਹੜੇ ਪਲੇਨ ਕਲੋਥ ਗਏ ਆ। ਪਰ ਹੈਰਾਨੀ ਦੀ ਗੱਲ, ਕਹਿੰਦੇ ਮਜੀਠੀਆ ਸਾਹਿਬ ਤੇ ਪਰਚਾ ਕਰਤਾ ਸੀ ਕੱਲ੍ਹ ਕਿ ਇਹਨਾਂ ਨੇ ਨਾ ਜੀ ਪੁਲਿਸ ਦੇ ਕੰਮ 'ਚ ਵਿਘਨ ਪਾਇਆ। ਮੈਂ ਇੱਕੋ ਗੱਲ ਸਰਕਾਰ ਨੂੰ ਯਾਦ ਕਰਾਉਣਾ ਹੈ ਕਿ ਇਹ ਜਿਹੜਾ ਕੰਮ ਆ ਨਾ, ਇਹ ਬੜਾ ਹੱਥਾਂ ਨਾਲ ਦਿੱਤੀਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਔਖੀਆਂ ਹੋ ਜਾਂਦੀਆਂ ਨੇ। ਇਹ ਕੰਮ 'ਚ ਨਾ ਪਾਓ, ਨੁਕਸਾਨ ਹੋਊਗਾ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਯਾਦ ਆ ਲੁਧਿਆਣੇ ਦੀ ਪ੍ਰੈਸ ਆ, ਤੁਹਾਨੂੰ ਤਾਂ ਹੀ ਪ੍ਰੈਸ ਕਾਨਫਰੰਸ ਅਸੀਂ ਲੁਧਿਆਣੇ ਕੀਤੀ ਹੈ, ਚੰਡੀਗੜ੍ਹ ਨਹੀਂ ਕੀਤੀ, ਕਿ ਜਦ ਭਾਰਤ ਭੂਸ਼ਣ ਆਸ਼ੂ ਜੀ ਨੂੰ ਵਿਜੀਲੈਂਸ ਫੜਨ ਆਈ ਹੈ ਤੇ ਅੱਜ ਯੂਨੀਅਨ ਮਿਨਿਸਟਰ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਫਿਜ਼ੀਕਲੀ ਉਸ ਐਸਪੀ ਨੂੰ ਰੋਕਿਆ ਕਿ ਮੈਂ ਤੈਨੂੰ ਭਾਰਤ ਭੂਸ਼ਣ ਨੂੰ ਲਿਜਾਣ ਨਹੀਂ ਦੇਣਾ। ਉਦੋਂ ਦਾ ਕੁਛ ਨਾ ਹੋਇਆ। ਜਿੱਥੇ ਐਗਜ਼ੈਕਟ ਅਬਸਟਰਕਸ਼ਨ ਕੀਤੀ ਗਈ, ਜਿੱਥੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਨਿਭਾਉਣ ਤੋਂ, ਨਾਲੇ ਉਹ ਯੂਨੀਫਾਰਮ ਸੀਗੇ। ਹੁਣ ਇਹਦਾ ਨਤੀਜਾ, ਮਤਲਬ ਇਹਦਾ ਇੱਕੋ ਹੀ ਨਿਕਲਦਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਕਾਰ ਲਈ ਇੱਕ ਟੈਰਰ ਬਣ ਗਿਆ। ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜੇ Bikram Singh Majithia as a free citizen of Punjab, Punjab ਦੇ ਪਿੰਡਾਂ 'ਚ, ਸ਼ਹਿਰਾਂ 'ਚ ਤੇ ਸੜਕਾਂ 'ਤੇ ਫਿਰੂਗਾ, ਸਾਡਾ ਨਿਕਲਣਾ ਘਰਾਂ ਤੋਂ ਔਖਾ ਹੋ ਜਾਊਗਾ। ਤੇ ਉਸ ਕਰਕੇ ਹੁਣ ਉਹਨਾਂ ਦੀ ਮੈਕਸੀਮਮ ਕੋਸ਼ਿਸ਼ ਇਹ ਹੈ ਕਿ ਬਾਈ ਹੁੱਕ ਔਰ ਕਰੁੱਕ ਮਜੀਠੀਆ ਸਾਹਿਬ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖੀਏ। ਨਾਲੇ ਮੈਂ ਦੂਸਰਾ ਇਹਦਾ ਕਾਰਨ ਇਹ ਸਮਝਦਾ ਕਿ ਬੀਬਾ ਗਨੀਵ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਦੇ ਅਗੇਂਸਟ ਕੇਸ ਰਜਿਸਟਰ ਕਰਨ ਲਈ ਸ਼ਿਕਾਇਤ ਦਿੱਤੀ ਹੈ। ਉਹਦੇ ਲਈ ਇਹ ਕਰਾਊਨ ਕਾਊਂਟਰ ਪ੍ਰੈਸ਼ਰ ਖੜਾ ਕਰਕੇ ਕਿ ਵੀ ਜੇ ਤੁਸੀਂ ਕੇਸ ਕਰਾਉਣਾ, ਕਿਉਂਕਿ ਉਹ ਕੇਸ ਰਜਿਸਟਰ ਹੋ ਜਾਣਾ ਹੈ। ਉਸ ਘਰ ਦੀ ਅਲੋਟੀ ਬੀਬਾ ਗਨੀਵ ਕੌਰ ਐਮਐਲਏ ਮਜੀਠਾ ਨੇ, ਉਹ ਅੰਮ੍ਰਿਤਸਰ ਸਾਹਿਬ ਨੇ, ਟੀਵੀ ਵਿੱਚ ਕੈਚ ਹੋਈ ਹਰ ਚੀਜ਼ ਕਿ ਉਹ ਅੰਮ੍ਰਿਤਸਰ ਸਾਹਿਬ ਨੇ, ਉਹਨਾਂ ਦੇ ਘਰ ਬਿਨਾਂ ਵਾਰੰਟਾਂ ਤੋਂ, ਬਿਨਾਂ ਗਨੀਵ ਕੌਰ ਮਜੀਠੀਆ ਦੇ ਅਗੇਂਸਟ ਕੋਈ ਕੇਸ ਦੇ, ਇਹਨਾਂ ਨੇ ਕ੍ਰਿਮੀਨਲ ਟ੍ਰੈਸਪਾਸ ਕੀਤਾ। ਸੋ ਮੈਂ ਇਹ ਗੱਲ ਬੜੀ ਅੱਜ ਤੁਹਾਡੇ ਰਾਹੀਂ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੂੰ ਕਿ ਇਹਨਾਂ ਗੱਲਾਂ 'ਚ ਬੜੀਆਂ ਸਰਕਾਰਾਂ ਆਈਆਂ। ਮਿਸਿਸ ਇੰਦਰਾ ਗਾਂਧੀ ਨੇ ਆਪਣੇ ਸਰਵਾਈਵਲ ਲਈ ਕੋਸ਼ਿਸ਼ ਕੀਤੀ ਕਿ ਮੈਂ ਐਮਰਜੈਂਸੀ ਲਾ ਦਾਂ, ਕਾਨੂੰਨ ਖਤਮ ਕਰਦਾ, ਫੰਡਾਮੈਂਟਲ ਰਾਈਟਸ ਖਤਮ ਕਰਦਾ। ਉਹਦਾ ਨਤੀਜਾ ਕੀ ਹੋਇਆ ਕਿ ਕਾਂਗਰਸ ਵੀ ਖਤਮ ਹੋ ਗਈ ਤੇ ਜਨਤਾ ਪਾਰਟੀ ਦਾ ਉਹਦੇ ਹੋਂਦ 'ਚ ਆਈ। ਇਹ ਸਰਕਾਰ ਆਮ ਆਦਮੀ ਪਾਰਟੀ ਦੀ ਇਸੇ ਗੱਲ 'ਚ ਹੋਂਦ 'ਚ ਆਈ ਸੀਗੀ ਕਿ ਅਸੀਂ ਜਿਹੜੀਆਂ ਦੂਸਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਉਹਨਾਂ 'ਚ ਸੁਣਵਾਈ ਨਹੀਂ ਹੁੰਦੀ, ਕਾਨੂੰਨ ਦਾ ਰਾਜ ਨਹੀਂ ਰਹਿੰਦਾ, ਧੱਕਾ ਹੁੰਦਾ, ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ। ਪਰ ਜਿਹੜੇ ਇਹਨਾਂ ਨੇ ਆ ਕੇ ਚੰਨ ਚੜ੍ਹਾਤਾ, ਇਹਨਾਂ ਨੇ ਆਪਣੇ ਆਪ ਨੂੰ ਇੰਨਾ ਬੁਰੀ ਤਰ੍ਹਾਂ ਐਕਸਪੋਜ਼ ਕਰਤਾ ਹੈ। ਤੇ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਗੱਲ ਹੋਰ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਸ਼ਾਇਦ ਉਹ ਇਸ ਭੁਲੇਖੇ 'ਚ ਹੋਣ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਲੜਾਈ ਇਕੱਲੀ ਲੜ ਰਿਹਾ, ਇਹ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ। ਅਕਾਲੀ ਦਲ ਸਮੁੱਚਾ ਉਹਨਾਂ ਨਾਲ ਚਟਾਨ ਵਾਂਗੂ ਖੜਾ ਹੈ ਤੇ ਕਿਸੇ ਵੀ ਤਰ੍ਹਾਂ ਸਰਕਾਰ ਨੂੰ ਉਹਨਾਂ ਦੇ ਈਵਲ ਡਿਜ਼ਾਈਨਸ ਵਿੱਚ ਵਨ ਆਫਟਰ ਅਨਦਰ ਝੂਠੇ ਕੇਸ ਰਜਿਸਟਰ ਕਰਕੇ ਮਜੀਠੀਆ ਸਾਹਿਬ ਨੂੰ ਨੀਵਾਂ ਦਿਖਾ ਕੇ ਜਾਂ ਡਰਾ ਕੇ ਆਪਣੀ ਬੋਲੀ ਬੁਲਾਉਣ ਦੀ ਜੋ ਕੋਸ਼ਿਸ਼ ਕਰਨਗੇ, ਉਹ ਮਤ ਇਸ ਭੁਲੇਖੇ 'ਚ ਰਹਿਣ।